ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਖਰੜ ਤੋਂ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਕਬੱਡੀ ਪਲੇਅਰ ਦਾ ਜੜਾ ਆ ਉਹ ਕਤਲ ਹੋ ਗਿਆ ਜੀ ਹਾਂ ਤੁਹਾਨੂੰ ਦੱਸਿਆ ਕਿ ਇਹ ਐਡਾ ਜਿਹੜਾ ਵੱਡਾ ਜਿਹੜਾ ਮਾਮਲਾ ਉਹ ਮੋਹਾਲੀ ਦੇ ਖਰੜ ਤੋਂ ਸਾਹਮਣੇ ਆਇਆ ਕਿ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਨੌਜਵਾਨ ਸੀ ਕਬੱਡੀ ਦਾ ਪਲੇਅਰ ਆ ਚੁਕਾਇਆ ਬਠਿੰਡੇ ਦੇ ਵਿੱਚ ਤਾਂ ਹੁਣ ਮੋਹਾਲੀ ਦੇ ਖਰੜ ਦੇ ਵਿੱਚ ਹੀ ਰਹਿ ਰਿਹਾ ਸੀ ਤਾਂ ਉਥੇ ਇੱਕ ਜਿਮ ਟ੍ਰੇਨਰ ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਸੀ ਜਿਮ ਦੇ ਵਿੱਚ ਤੇ ਆ ਜਦੋਂ ਬਾਹਰ ਕਿਤੇ ਫੂ ਉੜ ਮਾਰਕੀਟ ਦੇ ਵਿੱਚ ਜਾਂਦਾ ਹੈ ਤਾਂ ਅ ਐਸਯੂਵੀ ਦੇ ਵਿੱਚ ਵਾਈਡ ਕਲਰ ਦੀ ਵਿੱਚ ਨੌਜਵਾਨ ਆਉਂਦੇ ਨੇ ਤਾਂ ਤਬਰ ਤੋਰ ਜਣੀਆਂ ਗੋਲੀਆਂ ਨੇ ਇਸ ਨੌਜਵਾਨ ਦੇ ਚਲਾਈਆਂ ਜਾਂਦੀਆਂ ਨੇ ਤੇ ਹੱਦ ਤਾਂ ਉਦੋਂ ਹੋਈ ਜਦੋਂ ਗੋਲੀਆਂ ਮਾਰਨ ਤੋਂ ਬਾਅਦ ਜਿਹੜਾ ਉਸ ਨੂੰ ਤਲਵਾਰਾਂ ਦੇ ਨਾਲ ਬੁਰੀ ਤਰ੍ਹਾਂ ਵੱਢਿਆ ਗਿਆ ਤਾਂ ਕਿ ਕੋਈ ਵੀ ਜਿਹੜਾ ਉਹਦੇ ਵਿੱਚ ਸਾਹ ਬਾਕੀ ਨਾ ਰਹਿ ਲੈਤਾ ਫਿਲਹਾਲ ਜਿਹੜਾ ਪੁਲਿਸ ਵੱਲੋਂ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ ਜਾਂ ਤਾਂ ਉਹ ਜਾਣਦਾ ਹੈ ਨਾ ਜਾਂ ਉਹਦਾ ਪਰਮਾਤਮਾ ਜਾਣਦਾ ਠੀਕ ਨਹੀਂ ਸੰਦ 12:00 12:30 ਵਜੇ ਪਤਾ ਲੱਗਿਆ ਪਿੰਡ ਰਾਮਪੜੇ ਰਹਿੰਦੇ ਜੀ ਇਸ ਇਹ ਇਥੇ ਰਹਿੰਦਾ ਚੰਡੀਗੜ੍ਹ ਸੱਤ ਅੱਠ ਸਾਲ ਤੋਂ ਪਰ ਅੱਜ ਕੱਲ ਦਾ ਕੇਸ ਹੋਇਆ 10 11 ਵਜੇ ਦਾ ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ ਗਏ ਜਾਂ ਧਰਤੀ ਨੇ ਤੜੇ ਵਿਆੜ ਦੇ ਤਾਂ ਉਹਨਾਂ ਨੂੰ ਜਾਂ ਕਿਸੇ ਪਾਸੇ ਉਹ ਭੱਜ ਗਏ ਗੱਡੀ ਦੀ ਆਗੀ ਸਾਰੀਆਂ ਸੀਸੀਟੀਵੀ ਕੈਮਰਾ ਚ ਆ ਗਿਆ ਅਜੇ ਤੱਕ ਕੋਈ ਮੈਨੂਰ ਸਾਫ ਨਹੀਂ ਮਿਲਿਆ ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ ਕੁਛ ਨਾ ਕੁਛ ਤੁਸੀਂ ਕਰੋ ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਇਸ ਤੋਂ ਨਿਕਲਿਆ ਫਿਰ ਤੁਸੀਂ ਕਾਦੇ ਵਾਸਤੇ ਕੁਰਸੀਆਂ ਮੱਲੀਆਂ ਨੇ ਸਰਕਾਰ ਨੂੰ ਬੇਨਤੀ ਕਰਦਾ ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਸਾਹਮਣੇ ਲੋ ਜਵਾਨੀ ਨੂੰ ਐ ਨਾ ਖਤਮ ਕਰੋ ਏ ਥੋੜੇ ਚੇ ਖਤਮ ਹੋ ਜੂ ਯਾਰ ਨੇ ਯਾਰ ਮਾਰਤਾ ਰਾਂਝੇ ਸਜੇ ਹੁਣ ਦੇਖੋ ਜੀ ਨਿੱਕੀਆਂ ਨਿੱਕੀਆਂ ਰਾਂਝੇ ਸਾਤਾ ਆਪਣੀਆਂ ਹਰਕਤੀਆਂ ਨੇ ਪਰ ਲਲਕਾਰ ਕੇ ਬੰਦੇ ਨੂੰ ਇਹ ਹੀ ਆ ਕੰਮ ਕਰਨਾ ਹੈ ਲਲਕਾਰੋ ਪਹਿਲਾਂ ਇਹ ਥੋੜੀ ਜਿਹੀ ਵੀ ਪਹਿਲਾਂ ਉਹਨੂੰ ਸੱਦ ਲਿਆ ਸੱਦ ਕੇ ਤੁਸੀਂ ਉਹਦਾ ਆ ਹਾਲ ਕਰਤਾ ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ ਮੈਂ ਇਹ ਕਹਿਣਾ ਵੀ ਤੁਸਾਨੂੰ ਮਿਲ ਕੀ ਗਿਆ ਮੈਨੂੰ ਇਹ ਤਾਂ ਦੱਸ ਦਿਓ ਇੱਕ ਵਾਰੀ ਮੌਤ ਕਰਤੀ ਤੁਸੀਂ ਬੇਰਹਿਮੀ ਨਾ ਕਰੀਏ ਕੋਈ ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ ਕਹਿੰਦੇ ਗੋਲੀ ਗੋਲੀਆਂ ਤੋਂ ਬਾਅਦ ਜੀ ਜਦੋਂ ਮਤਲਬ ਮਲੇ ਦੇ 4 ਗੋਲੀਆਂ ਬੱਜੀਆ ਉਦੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਡਿਆ ਕਿ ਜਿਵੇਂ ਇੱਕ ਕਸਾਈ ਬੱਕਰੀ ਨੂੰ ਵੱਢਦਾ ਹੁੰਦਾ ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ ਵਿਭਾਗ ਨੂੰ ਕਿ ਅਨਸਾਫ਼ ਦੇ ਦਿਓ ਜੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੇ ਪੁੱਤ ਦਾ ਅਨਸਾਫ਼ ਮੈਨੂੰ ਦੇ ਦਿਓ ਜੇ ਹੁੰਦਾ ਤਾਂ ਨਹੀਂ ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ ਦੇਖੋ ਜੀ ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ੇਖਜੋਤ ਕੁਝ ਕੁਸ਼ਲ ਦੀ ਲੜਾਈ ਹੋਈ ਹੈ ਉਹ ਫਾਇਰਿੰਗ ਹੋਈ ਹੈ ਤੇ ਉਸਤੇ ਤੁਰੰਤ ਐਕਸ਼ਨ ਕਰਦੇ ਹੋਏ ਸਭੀ ਟੀਮ ਮੌਕੇ ਤੇ ਪਹੁੰਚੀਆਂ ਤੇ ਬਹੁਤ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਅਕਤੀ ਜਿਹੜਾ ਗੁਰਪ੍ਰੀਤ ਸਿੰਘ ਅਲੀ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ ਪਿੱਛੇ ਭੰਡੇ ਦਾ ਰਹਿਣ ਵਾਲਾ ਆਲਵਾਸੀ ਖਰੜ ਸੀ ਤੇ ਇਹ ਇਹਦੇ ਜਿਹੜੇ ਗਮ ਸ਼ੌਟ ਇੰਜਰੀ ਲੱਗੀਆਂ ਨੇ ਬਾਅਦ ਵਿੱਚ ਕਮ ਟੂ ਹਿਸ ਇੰਜਰੀਜ਼ ਤੇ ਮੌਕੇ ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮ ਸਪੈਸ਼ਲ ਟੀਮਸ ਤੇ ਬਾਕੀ ਸਾਰੀਆਂ ਟੀਮਾਂ ਨਾਲ ਲੱਗ ਕੇ ਇਹਦੀ ਤਫ਼ਤੀਸ਼ ਚੱਲ ਰਹੀ ਹੈ ਉਕਤਵਾਂ ਨੰਬਰ 23 ਥਾਣਾ ਸਿਟੀ ਖਰੜ ਵੀ ਕੇ ਦਰਜ ਕਰ ਦਿੱਤਾ ਗਿਆ ਹੈ ਇਹ ਬਾਕੀ ਸਾਡੇ ਕੋਲ ਵੈਰੀ ਸਟਰੌਂਗ ਵਾਈਟਲ ਕਲੂਜ਼ ਹੈਗੇ ਨੇ ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ شناخت ਕਰਦੇ ਉਹਨਾਂ ਨੂੰ ਕਬੂਲ